ਔਰ ਦੋ ਰਸਤੇ ਦੇ ਵਿੱਚ ਨੇ, ਕਿਉਂਕਿ ਇਹ ਇਟਲੀ ਤੋਂ ਇੰਪੋਰਟ ਕੀਤੀਆਂ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਤੇ ਮਹੀਨੇ ਡੇਢ ਮਹੀਨੇ ਵਿੱਚ ਜਿਹੜੀਆਂ ਦੂਸਰੀਆਂ ਦੋ ਮਸ਼ੀਨਾਂ ਨੇ, ਉਹ ਵੀ ਆ ਜਾਣਗੀਆਂ। ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਪਿਛਲੇ ਸਮੇਂ ਮੀਟਿੰਗ ਹੋਈ ਸੀ ਗਮਾਡਾ ਦੇ ਅਧਿਕਾਰੀਆਂ ਨਾਲ ਮੇਰੀ ਤੇ ਉਹਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਸੀ। ਸਾਰਿਆਂ ਨਾਲ ਸਹਿਮਤੀ ਹੋਈ ਸੀ ਵੀ ਜਿਹੜਾ ਗਮਾਡਾ, ਕਿਉਂਕਿ ਇਹ ਸ਼ਹਿਰ ਨੂੰ ਵਸਾਉਂਦਾ ਹੈ ਤੇ ਸ਼ਹਿਰ ਅਹ, ਦੀ ਡਿਵੈਲਪਮੈਂਟ ਵੀ ਉਹੀ ਕਰਦਾ ਹੈ ਤੇ ਬਾਅਦ ਵਿੱਚ ਮੇਨਟੇਨੈਂਸ ਆ ਜਿਹੜੀ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ ਆ। ਇਸ ਕਰਕੇ ਸਹਿਮਤੀ ਹੋਈ ਸੀ ਵੀ ਚਾਰ ਮਸ਼ੀਨਾਂ ਨੇ ਜਿਹੜੀਆਂ ਸਵੀਪ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਉਹ ਗਮਾਡਾ ਦੇ ਕੇ ਜਾ ਦੇ ਕੇ ਦਊਗਾ ਤੇ ਅੱਜ ਦੋ ਉਹਦੇ ਵਿੱਚੋਂ ਆ ਗਈਆਂ ਤੇ ਦੋ ਰਾਹ ਦੇ ਵਿੱਚ ਨੇ। ਮੈਂ ਇੱਥੇ ਇਹ ਜ਼ਿਕਰ ਕਰਨਾ ਚਾਹੁੰਦਾ ਬਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਹ ਸਵੀਪਿੰਗ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਦਾ ਮਕੈਨੀਕਲ ਸਵੀਪਿੰਗ ਮਸ਼ੀਨਾਂ ਦੇ ਨਾਲ ਸਫਾਈ ਕਰਨ ਦਾ ਕੰਮ ਮੈਂ ਆਰੰਭ ਕਰਾਇਆ ਸੀ, ਜਦੋਂ ਮੈਂ ਮੇਅਰ ਹੁੰਦਾ ਸੀ। ਇਹ ਪਹਿਲੀ ਵਾਰੀ ਹੋਇਆ ਸੀ ਨਾਰਥ ਇੰਡੀਆ ਦੇ ਵਿੱਚ ਬਈ ਮਸ਼ੀਨਾਂ ਦੇ ਨਾਲ ਸਫਾਈ ਦਾ ਕੰਮ ਸ਼ੁਰੂ ਹੋਇਆ ਸੀ, ਉਹ ਵੀ ਰਾਤ ਨੂੰ। ਦਿਨ ਦੇ ਵਿੱਚ ਨਹੀਂ ਸੀ ਡਿਸਟਰਬ ਕਰਦੇ, ਰਾਤ ਨੂੰ ਮਸ਼ੀਨਾਂ ਕੰਮ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਲੋਕ ਦੇਖਦੇ ਸੀ ਬਈ ਸਫਾਈ ਚਾਰੇ ਪਾਸੇ ਹੋਈ ਹੁੰਦੀ ਸੀ। ਔਰ ਪੰਜ ਸਾਲ ਮੈਂ ਮੇਅਰ ਰਿਹਾ, ਪੰਜ ਸਾਲ ਦੇ ਸਮੇਂ ਦੇ ਦੌਰਾਨ ਇੱਕ ਵੀ ਸ਼ਿਕਾਇਤ ਨਾ ਆਨਲਾਈਨ ਨਾ ਆਫਲਾਈਨ ਸਫਾਈ ਦੀ, ਨਾ ਮੇਨ ਰੋਡ ਦੀ ਸੀ, ਨਾ ਬੀ ਰੋਡ ਦੀ ਸੀ, ਨਾ ਸੀ ਰੋਡ ਦੀ ਸੀ। ਤੇ ਹੁਣ ਵੀ ਮੈਂ ਇਸ ਗੱਲ ਦੀ ਸ਼ਹਿਰ ਵਾਸੀਆਂ ਨੂੰ ਗਰੰਟੀ ਦਿੰਦਾ ਵੀ ਆਉਣ ਵਾਲੇ ਦੋ ਚਾਰ ਛੇ ਮਹੀਨੇ ਵਿੱਚ ਜਿਹੜੀ ਸਫਾਈ ਦੀ ਹਾਲਤ ਪਿਛਲੇ ਦੋ ਢਾਈ ਸਾਲ ਤੋਂ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਉਹਨੂੰ ਸੁਧਾਰ ਕੇ ਬਕਾਇਦਾ ਤੌਰ ਤੇ ਉਸੇ ਪਿਛਲੇ ਪੰਜ ਜਿਹੜੇ ਦੋ ਹਜ਼ਾਰ ਪੰਦਰਾਂ ਦੇ ਦੋ ਹਜ਼ਾਰ ਵੀਹ ਦੇ ਸਮੇਂ ਦੇ ਵਿੱਚ ਸਫਾਈ ਹੁੰਦੀ ਸੀ, ਉਸੇ ਲੈਵਲ ਦੇ ਉੱਤੇ ਲੈ ਕੇ ਆਉਂਦਾ ਜਾਊਗਾ, ਬਲਕਿ ਉਦੋਂ ਵੀ ਵਧੀਆ ਸਫਾਈ ਕਰਕੇ ਜਿਹੜੀ ਸ਼ਹਿਰ ਦੀ ਇਹ ਸ਼ਹਿਰ ਵਾਸੀਆਂ ਨੂੰ ਦਿੱਤੀ ਜਾਊ।
ਸਰ, ਕਦੋਂ ਤੇ ਕਿਉਂ ਬੰਦ ਹੋਈ ਸੀ ਮਸ਼ੀਨਾਂ ਨਾਲ ਜਿਹੜੀ ਸਫਾਈ ਹੋਈ ਸੀ? ਬੰਦ ਕਦੋਂ ਹੋਈ ਸੀ?
ਜਦੋਂ ਮੈਂ ਮੇਅਰ ਬਣਨ ਤੋਂ ਹਟਿਆ, ਮਤਲਬ ਦੋ ਹਜ਼ਾਰ ਵੀਹ ਦੇ ਵਿੱਚ ਮੇਰੀ ਟਰਮ ਪੂਰੀ ਹੋਈ, ਮੇਰੇ ਖਿਆਲ ਛੇ ਕੁ ਮਹੀਨੇ ਚੱਲੀਆਂ ਨੇ, ਉਹ ਤੋਂ ਬਾਅਦ ਸਾਰੀਆਂ ਤਹਿਸ ਨਹਿਸ ਕਰਕੇ ਸਾਰਾ ਕੁਝ ਬੰਦ ਕਰਕੇ ਬੰਦ ਕਰਕੇ ਵੱਡੇ ਪੱਧਰ ਤੇ ਭਰਤੀ ਕੀਤੀ ਗਈ ਬੰਦਿਆਂ ਦੀ ਔਰ ਉਹਨਾਂ ਬੰ- ਉਹਨਾਂ ਪੜ੍ਹੇ ਲਿਖੇ ਅਹ, ਨੌਜਵਾਨਾਂ ਦੀ ਭਰਤੀ ਕੀਤੀ ਜਿਨ੍ਹਾਂ ਨੇ ਸਵੀਪਿੰਗ ਦਾ ਕੰਮ ਕਰਨਾ ਹੀ ਨਹੀਂ ਸੀ, ਝਾੜੂ ਦਾ ਕੰਮ ਕਰਨਾ ਨਹੀਂ ਸੀ।
ਅਣਗਹਿਲੀ ਕਿਹਦੀ ਲੱਗਦੀ ਹੈ?
ਉਹਨਾਂ ਨੂੰ ਤਾਂ ਕੋਈ ਐਮ ਏ ਸੀ, ਕੋਈ ਬੀ ਏ ਸੀ ਤੇ ਸਿਰਫ ਵੋਟਾਂ ਲੈਣ ਵਾਸਤੇ ਭਰਤੀ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਉਹਨਾਂ ਦੇ ਦਿੱਤਾ ਤੇ ਮਸ਼ੀਨਾਂ ਦਾ ਕੰਮ ਬੰਦ ਕਰਾ ਦਿੱਤਾ, ਜਿਹਦੇ ਕਰਕੇ ਅੱਜ ਤੁਸੀਂ ਦੇਖਦੇ ਹੋ ਵੀ ਹਰ ਕੋਨੇ ਦੇ ਉੱਤੇ ਮੋਹਾਲੀ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਬੁਰਾ ਹਾਲ ਆ ਸਫਾਈ ਦਾ। ਔਰ ਇਸੇ ਕਰਕੇ ਹੋਇਆ ਕਿਉਂਕਿ ਧਿਆਨ ਹੀ ਨਹੀਂ ਸੀ, ਸਿਰਫ ਵੋਟਾਂ ਤੋਂ ਬਿਨਾਂ ਤੇ ਆਪਣੇ ਲਾਲਚ ਤੋਂ ਬਿਨਾਂ ਕਦੇ ਧਿਆਨ ਦਿੱਤਾ ਹੀ ਨਹੀਂ ਹੈਗਾ ਕਿਸੇ ਨੇ, ਤੇ ਇਸ ਕਰਕੇ ਇਹ ਮਾੜਾ ਹਾਲ ਹੋਇਆ। ਤੇ ਹੁਣ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਮੋਹਾਲੀ ਦੇ ਵਿੱਚ ਅਹ, ਸਫਾਈ ਦਾ ਜਿਹੜਾ ਹਾਲ ਆ ਉਹ ਬਾਕੀ ਸ਼ਹਿਰਾਂ ਦੇ ਮੁਕਾਬਲੇ ਬਹੁਤ ਟੌਪ ਦਾ। ਮੇਰਾ ਖਿਆਲ ਹੈ ਲਗਭਗ ਪੰਜ ਤੋਂ ਸੱਤ ਸੌ ਕਿਲੋਮੀਟਰ ਦੇ ਕਰੀਬ ਰੋਡ ਬਣਦੀਆਂ ਨੇ ਪੂਰੇ ਮੋਹਾਲੀ ਦੀਆਂ, ਜਿਹੜੀਆਂ ਏ ਰੋਡ ਨੇ ਤੇ ਬੀ ਰੋਡ ਨੇ, ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਚਾਰ ਮਸ਼ੀਨਾਂ ਨੇ ਜਿਹੜੀਆਂ ਸਫਾਈ ਕਰਨਗੀਆਂ ਤੇ ਹਰ ਦੂਜੇ ਜਾਂ ਤੀਜੇ ਦਿਨ ਜਿਹੜੀ ਇਹਨਾਂ ਦੀ ਸਫਾਈ ਦੀ ਟਰਮ ਆਊਗੀ ਤੇ ਦੇਖਣਾ ਹੀ ਨਹੀਂ ਕੂੜਾ ਕਿਤੇ, ਕਿਉਂਕਿ ਇਹ ਮਸ਼ੀਨਾਂ ਇੰਨੀ ਡੈਪਥ ਤੱਕ ਸਫਾਈ ਕਰਦੀਆਂ ਨੇ, ਇੰਨੀ ਸਰਚਿੰਗ ਕਰਦੀਆਂ ਨੇ, ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਮਤਲਬ ਜੇ ਇੱਕ ਵਾਰੀ ਮਸ਼ੀਨ ਫਿਰ ਜਾਵੇ ਤਾਂ ਦਸ ਦਿਨ ਤਾਂ ਵੈਸੇ ਹੀ ਜ਼ਰੂਰਤ ਨਹੀਂ ਪੈਂਦੀ ਹੈਗੀ ਸਫਾਈ ਹੋਰ ਕਰਨ।
ਐਮਐਲਏ ਸਾਹਿਬ, ਇੱਕ ਦੋ ਕਰੋੜ ਰੁਪਏ ਦੀ ਮਕੈਨੀਕਲ ਸਵੀਪਿੰਗ ਦੀ ਮਸ਼ੀਨ ਆਉਣੀ ਸੀ, ਉਹਦਾ ਕੀ ਸਟੇਟਸ ਹੈ ਹੁਣ? ਆਇਓ ਆਊਗੀ ਕਿ ਨਹੀਂ? ਉਹ ਲੱਗਦਾ ਕਿ।
ਦੇਖੋ, ਮੈਨੂੰ ਇਸ ਗੱਲ ਦਾ ਬੜਾ ਅਫਸੋਸ ਆ ਵੀ ਇਹਨਾਂ ਲੋਕਾਂ ਨੇ ਮਸ਼ੀਨਾਂ ਲਿਆਉਣੀਆਂ ਤਾਂ ਕੀ ਆ, ਜ਼ਮਾਨਾ ਕਿੱਥੇ ਜਾ ਰਿਹਾ ਹੈ। ਮਤਲਬ ਟੈਕਨੋਲੋਜੀ, ਲੇਟੈਸਟ ਟੈਕਨੋਲੋਜੀ ਦੇ ਨਾਲ ਦੁਨੀਆ ਲੈਸ ਹੋ ਰਹੀ ਹੈ, ਲੇਕਿਨ ਸਾਡੇ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਪੰਦਰਾਂ ਸਾਲ ਜਿਹਨੂੰ ਲੋਕਾਂ ਨੇ ਬਣਾਇਆ, ਮਾਣ ਇੱਜ਼ਤ ਦਿੱਤਾ ਮੋਹਾਲੀ ਸ਼ਹਿਰ ਵਾਸੀਆਂ ਨੇ। ਬਕਾਇਦਾ ਤੌਰ ਤੇ ਇੱਕ ਮੈਂ ਬਹੁਤ ਟੌਪ ਦੀ ਮਸ਼ੀਨ ਲੈ ਕੇ ਆਇਆ ਸੀ, ਜਿਹੜੀ ਇਹਨਾਂ ਨੇ ਬਕਾਇਦਾ ਤੌਰ ਤੇ ਰੋਕੀ ਤੇ ਹੁਣ ਵੀ ਰੋਕੀ ਹੋਈ ਆ, ਜਿਹਨੇ ਸ਼ਹਿਰ ਦੇ ਸਾਰੇ ਸਫਾਈ ਗਰਿੱਲਾਂ ਧੋਣੀਆਂ ਸੀ, ਜਿਨ੍ਹਾਂ ਨੇ ਸ਼ਹਿਰ ਦੇ ਬੋਰਡ ਧੋਣੇ ਸੀ, ਜਿਨ੍ਹਾਂ ਨੇ ਜਿਹੜੀ ਟਰੀ ਦੀ ਪ੍ਰੂਨਿੰਗ ਕਰਨੀ ਸੀ, ਆਟੋਮੈਟਿਕਲੀ ਟਰੀ ਇਦਾਂ ਲੱਗਣਾ ਸੀ ਜਿੱਦਾਂ ਕੋਈ ਹੈਜ ਕੱਟ ਕੇ ਗਿਆ ਹੋਵੇ ਹੁਣੇ। ਲੇਕਿਨ ਇਹਨਾਂ ਨੇ ਉਹ ਮਸ਼ੀਨ ਰੋਕ ਕੇ ਰੱਖੀ, ਝਗੜੇ ਕੀਤੇ, ਲੜਾਈਆਂ ਕੀਤੀਆਂ, ਮੈਨੂੰ ਮੇਅਰ ਤੋਂ ਸਸਪੈਂਡ ਵੀ ਕੀਤਾ। ਉਹ ਗੱਲ ਵੱਖਰੀ ਆ ਵੀ ਮੰਤਰੀ ਸਮੇਤ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਸੀ ਤੇ ਕੋਰਟ ਨੇ ਮੈਨੂੰ ਦਿੱਤਾ ਨੋਟਿਸ ਜਿਹੜਾ ਸੀ ਉਹ ਰੱਦ ਕੀਤਾ ਤੇ ਉਹ ਮਸ਼ੀਨ ਹੁਣ ਤੱਕ ਅਟਕੀ ਪਈ ਆ ਕੋਰਟ ਕਚਹਿਰੀਆਂ ਦੇ ਚੱਕਰ ਦੇ ਵਿੱਚ। ਮੈਨੂੰ ਲੱਗਦਾ ਵੀ ਮਾਨਯੋਗ ਅਹ, ਜਿਹੜੇ ਹਾਈ ਕੋਰਟ ਆ, ਉਹਦੇ ਵਿੱਚ ਜਲਦੀ ਕੋਈ ਨਾ ਕੋਈ ਫੈਸਲਾ ਹੋ ਜਾਊਗਾ ਤੇ ਉਹਦੇ ਨਾਲ ਇਹ ਮਸ਼ੀਨ ਆ ਜਿਹੜੀ ਆਊਗੀ ਔਰ ਉਹਦੇ ਨਾਲ ਵੀ ਮੋਹਾਲੀ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੂਗੀ ਔਰ ਲੋਕਾਂ ਨੂੰ ਪਤਾ ਚੱਲੂਗਾ ਵੀ ਇਹ ਕਹਿਣ ਨੂੰ ਇੰਟਰਨੈਸ਼ਨਲ ਸਿਟੀ ਨਹੀਂ ਹੈਗਾ, ਕੰਮ ਕਰਨ ਦੇ ਵਿੱਚ ਵੀ ਹਰ ਇੱਕ ਹਰ ਇੱਕ ਤਰੀਕੇ ਦੇ ਨਾਲ ਇਹ ਇੰਟਰਨੈਸ਼ਨਲ ਸਟੈਂਡਰਡ ਦਾ ਸ਼ਹਿਰ ਆ ਜਿਹੜਾ ਮੋਹਾਲੀ।